الله لمن حمده. الله أكبر. الله أكبر. الله أكبر. الله أكبر. الحمد لله. الرحمن الرحيم. مالك يوم الدين. إياك نعبد وإياك صراط الذين أنعمت عليهم غير المغضوب عليهم. والتين والزيتون وطور البلد الأمين. لقد خلقنا الإنسان في
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਜਿਹੜੀ ਕਿ ਈਦ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਵਿਖੇ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਹੈ ਤੇ ਈਦ ਤੇ ਕਰਕੇ ਆ ਰਹੇ ਹਾਂ, ਗੱਲ ਵੀ ਕਰਦੇ ਹਾਂ। ਖਾਨ ਸਾਹਿਬ, ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਈਦ ਉਲ ਅਜ਼ਹਾ, ਜਿਹਨੂੰ ਕਿ ਬਕਰਾ ਈਦ ਕਿਹਾ ਜਾਂਦਾ ਪੰਜਾਬ ਦੇ ਵਿੱਚ, ਤਾਂ ਇਹ ਜਿਹੜੀ ਬਕਰਾ ਈਦ ਹੈ, ਇਹ ਮਤਲਬ ਹਰ ਚੀਜ਼ ਦੇ ਪਿੱਛੇ ਇਸਲਾਮ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ। ਇਹ ਬਕਰਾ ਈਦ ਹਜ਼ਰਤ ਇਬਰਾਹਿਮ ਅਲੈਹਿਸਲਾਮ ਤੋਂ, ਉਹਨਾਂ ਨੂੰ ਜਦੋਂ ਅੱਲਾ ਨੇ ਖਾਬ ਦੇ ਵਿੱਚ ਕਿਹਾ ਸੀ ਕਿ ਤੂੰ ਆਪਣੀ ਸਭ ਤੋਂ ਪਿਆਰੀ ਚੀਜ਼ ਕੋਈ ਅੱਲਾ ਦੇ ਰਸਤੇ 'ਚ ਕੁਰਬਾਨ ਕਰ, ਤਾਂ ਉਹਨਾਂ ਨੇ ਕਈ ਸੌ ਭੇਡ, ਕਈ ਸੌ ਬੱਕਰੀਆਂ ਕੁਰਬਾਨ ਕਰੀਆਂ ਸੀ ਅੱਲਾ ਦੇ ਰਸਤੇ 'ਚ। ਤਾਂ ਅੱਲਾਹ ਤਾਲਾ ਨੇ ਉਹ ਕਬੂਲ ਨਾ ਕਰਿਆ। ਦੂਸਰੇ ਦਿਨ ਫੇਰ ਉਹਨਾਂ ਨੂੰ ਕਿਹਾ ਵੀ ਇਹ ਨਹੀਂ ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ। ਉਹਨਾਂ ਦੀ 80-85 ਸਾਲ ਦੀ ਉਮਰ ਦੇ ਵਿੱਚ ਔਲਾਦ ਹੋਈ ਸੀ, ਬੇਟਾ ਹੋਇਆ ਸੀ, ਤੇ ਅੱਲਾ ਵੱਲੋਂ ਇਹ ਸੀ ਵੀ ਤੂੰ ਇਹਨੂੰ ਆਪਣੇ ਰਸਤੇ ਦੇ ਵਿੱਚ ਕੁਰਬਾਨ ਕਰ। ਤਾਂ ਉਹਨਾਂ ਨੇ ਜਦੋਂ ਉਸ ਬੱਚੇ ਨੂੰ ਗਰਦਨ ਤੇ ਛੁਰੀ ਚਲਾਈ, ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਬੱਚਾ ਜਿਉਂਦਾ ਜਾਗਦਾ ਖੜਾ ਹੈ, ਤੇ ਇਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਹੈ, ਇਹ ਉੱਥੋਂ ਹੀ ਸ਼ੁਰੂ ਹੋਇਆ ਸੀ ਵੀ ਅੱਲਾ ਦੇ ਰਾਹ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਆਪਣੀ ਔਲਾਦ ਵੀ ਕੁਰਬਾਨ ਕਰਨੀ ਪੈਂਦੀ ਹੈ, ਤੁਸੀਂ ਕਿਸੇ ਵੀ ਚੀਜ਼ ਤੋਂ ਗੁਰੇਜ਼ ਨਾ ਕਰੋ। ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਕੌਮ ਹੈ ਉਹਨੂੰ, ਗੈਰ ਮੁਸਲਮਾਨ ਲੋਕ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਵੀ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਇੱਥੇ ਹੀ ਇੰਨੀ ਕੁ ਬੇਨਤੀ, ਅਪੀਲ ਜ਼ਰੂਰ ਕਰੂੰਗਾ ਮੁਸਲਿਮ ਭਾਈਚਾਰੇ ਨੂੰ ਵੀ ਜਿਹੜਾ ਇਸਲਾਮ ਹੈ ਉਹ ਤਾਂ ਕੁਰਬਾਨੀਆਂ ਦੇ ਸਿਰਾਂ ਤੇ ਹੀ ਖੜਾ ਹੈ।
ਉਹ ਮਤਲਬ ਏਡੇ ਏਡੇ ਵਲੀ ਆਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਦਾ ਦਿਨ ਵੀ ਇਹਨੂੰ ਵੀ ਕੁਰਬਾਨੀ ਕਿਹਾ ਜਾਂਦਾ ਹੈ, ਕੁਰਬਾਨੀ ਦਾ ਦਿਨ ਕਿਹਾ ਜਾਂਦਾ ਹੈ। ਕੁਰਬਾਨੀ ਬੱਕਰਾ ਆਪਾਂ ਉਹਨੂੰ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ, ਪਹਿਲਾਂ ਆਪਣੇ ਘਰ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਉਹਨੂੰ ਕੁਰਬਾਨ ਕਰਿਆ ਜਾਂਦਾ ਹੈ, ਤਾਂ ਕਿ ਆਪਾਂ ਨੂੰ ਵਕਤ ਪੈਣ ਤੇ ਜੇਕਰ ਆਪਣੀ ਔਲਾਦ ਵੀ ਇਸੇ ਤਰ੍ਹਾਂ ਕੁਰਬਾਨ ਕਰਨੀ ਪਵੇ ਤਾਂ ਆਪਾਂ ਪਿੱਛੇ ਨਾ ਹਟੀਏ, ਰੱਬ ਰਾਹ ਦੇ ਰਸਤੇ ਦੇ ਵਿੱਚ, ਅੱਛਾਈ ਦੇ ਰਸਤੇ ਦੇ ਵਿੱਚ, ਸੱਚਾਈ ਦੇ ਰਸਤੇ ਦੇ ਵਿੱਚ। ਤਾਂ ਇਸਲਾਮ ਇਹੀ ਸਿਖਾਉਂਦਾ ਵੀ ਜਿਹੜੀ ਐਸੀ ਪ੍ਰਥਾ ਹੈ ਜਿਹੜੀ, ਉਹਨੂੰ ਸਾਰੇ ਹੀ ਲੋਕਾਂ ਨੂੰ, ਜਿਹੜੇ ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਵੀ ਇਹ ਰਾਹ ਰਸਤਾ ਜਿਹੜਾ ਇਸਲਾਮ ਦਾ, ਮੁਸਲਿਮ ਜਿਹੜਾ ਭਾਈਚਾਰਾ, ਉਹਨੂੰ ਵੀ ਇਸ ਦੇ ਉੱਪਰ ਚੱਲਣਾ ਚਾਹੀਦਾ। ਜੋ ਸਾਡੇ ਵੱਡੇ ਸਾਨੂੰ ਰਾਹ ਰਸਤੇ ਦਿਖਾ ਗਏ ਨੇ, ਸਾਨੂੰ ਉਹਨੂੰ ਕਾਇਮ ਰੱਖਣਾ ਚਾਹੀਦਾ। ਔਰ ਅੱਜ ਦੇ ਦਿਨ ਦੀ ਮੈਂ ਪੰਜਾਬ ਨਹੀਂ, ਪਟਿਆਲਾ ਨਹੀਂ, ਪੂਰੇ ਦੇਸ਼ ਤੇ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਈਦ ਉਲ ਅਜ਼ਹਾ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹੀ ਅਪੀਲ ਕਰਦਾ ਵੀ ਜਿਸ ਤਰ੍ਹਾਂ ਬਾਕੀ ਵਾਰ ਤਿਉਹਾਰ ਆਪਾਂ ਸਾਰੇ ਆਪਸੀ ਭਾਈਚਾਰਕ ਸਾਂਝ ਨਾਲ ਮਨਾਉਂਦੇ ਹਾਂ, ਇਹ ਈਦ ਉਲ ਅਜ਼ਹਾ ਦਾ ਤਿਉਹਾਰ ਵੀ ਇਸੇ ਤਰ੍ਹਾਂ ਆਪਾਂ ਮਿਲ ਜੁਲ ਕੇ ਮਨਾਈਏ।
अस्सलाम वालेकुम। आज हमारी बकरा ईद हैगी, हम बहुत अच्छे बकरे लेके आए हैं, आपको खिलाएंगे, ठीक है ना? बस मैं यही कहता हूँ, हाँ भाई, मेरी अल्लाह ताला से गुजारिश हैगी कि हमारी बकरा ईद बहुत अच्छी आज मनाई जाए। बस, thank you.
ਤਾਂ ਬਿਲਕੁਲ ਜੀ, ਦੇਖ ਰਹੇ ਹੋ ਤਸਵੀਰਾਂ ਵੀ ਕਿ ਈਦ ਨਮਾਜ਼ ਅਦਾ ਕਰਕੇ ਆਏ ਨੇ ਬਾਹਰ, ਤੁਸੀਂ ਦੇਖ ਰਹੇ ਹੋ ਮੁਬਾਰਕਬਾਦ ਦੇ ਰਹੇ ਇੱਕ ਦੂਜੇ ਨੂੰ ਜ਼ੋਰ ਸੇ।
ਸਭੀ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਇੱਕ ਭਾਈਚਾਰਕ ਸਾਂਝ ਦੀ ਇੱਕ ਉਹ ਹੈ ਵੀ ਸਾਰੇ ਏਕਤਾ ਦਾ ਪ੍ਰਤੀਕ ਹੈ ਇਹ ਤਿਉਹਾਰ। ਤੇ ਇਸ ਨਾਲ ਬਸ ਅਸੀਂ ਇਹੀ ਕਹਾਂਗੇ, ਹਿੰਦੂ, ਸਿੱਖ, ਮੁਸਲਿਮ ਸਭ ਈਸਾਈ ਭਾਈ ਭਾਈ, ਅਸੀਂ ਸਾਰੇ ਇੱਕ ਹੈ ਤੇ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
سبحان من أوجب صلاة العيد على كافة المؤمنين من الكائنات وحرم عليهم الصوم في الأيام الخمسة يوم عيد الأضحية.
ਤਸਵੀਰਾਂ ਦੇਖ ਰਹੇ ਹੋ ਕਿ ਨਮਾਜ਼ ਅਦਾ ਕਰਕੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ ਆਏ ਨੇ, ਬੇਸ਼ੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਉਰੇ ਨਮਾਜ਼ ਜਿਹੜੀ ਕਿ ਅਦਾ ਹੋਈ ਸੀ। ਉੱਥੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਕੀਤੇ ਗਏ ਨੇ। ਖੁਦ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ, 4 ਨੰਬਰ ਡਿਵੀਜ਼ਨ ਲਾਹੌਰੀ ਗੇਟ ਦੇ ਐਸਐਚਓ ਸਪੈਸ਼ਲ ਬ੍ਰਾਂਚ, ਸੀਆਈਡੀ, ਮਤਲਬ ਕੋਈ ਵੀ ਸੁਰੱਖਿਆ ਪੱਖੋਂ ਵੀ ਪੂਰੇ ਇੰਤਜ਼ਾਮ ਸੀ। ਸਵੇਰ ਤੋਂ ਹੀ ਪੁਲਿਸ ਮੁਲਾਜ਼ਮ ਜਿਹੜੇ ਕਿ ਆਪਣੀ ਡਿਊਟੀਆਂ ਤੇ ਤਾਇਨਾਤ ਹੈ ਔਰ ਤੁਸੀਂ ਦੇਖ ਰਹੇ ਹੋ। ਤੋਂ ਵੱਖ-ਵੱਖ ਉਹਨਾਂ ਨਾਲ ਗੱਲ ਕੀਤੀ ਤਾਂ ਸਾਰੀ ਕਿਹਾ ਕਿ ਭਾਈਚਾਰਕ ਸਾਂਝ ਹੈ ਔਰ ਉੱਤੇ ਹੀ ਇਹ ਜਿਹੜੀ ਈਦ ਦਾ ਤਿਉਹਾਰ ਮਨਾਇਆ ਜਾਂਦਾ। ਅੱਜ ਬਕਰੀਦ ਹੈਗੀ ਹੈ ਔਰ ਅੱਜ ਬੱਕਰੇ ਜਿਹੜੇ ਕਿ ਉਸ ਨੂੰ ਅੱਜ ਕੱਟ ਕੇ ਇਹਨਾਂ ਦੇ ਵਿੱਚ ਬੱਕਰੇ ਵੀ ਕਹਿੰਦੇ ਅੱਜ ਖਾਏ ਜਾਣਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
الله لمن حمده.
الله أكبر، الله أكبر، الله أكبر، الله أكبر. الحمد لله الرحمن الرحيم، مالك يوم الدين، إياك نعبد وإياك صراط الذين أنعمت عليهم غير المغضوب عليهم. والتين والزيتون وطور البلد الأمين. لقد خلقنا الإنسان في
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਜਿਹੜੀ ਕਿ ਈਦ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਵਿਖੇ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਹੈ ਤੇ ਈਦ ਤੇ ਕਰਕੇ ਆ ਰਹੇ ਹਾਂ, ਗੱਲ ਵੀ ਕਰਦੇ ਹਾਂ। ਖਾਨ ਸਾਹਿਬ, ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਈਦ ਉਲ ਅਜ਼ਹਾ, ਜਿਹਨੂੰ ਕਿ ਬਕਰਾ ਈਦ ਕਿਹਾ ਜਾਂਦਾ ਪੰਜਾਬ ਦੇ ਵਿੱਚ, ਤਾਂ ਇਹ ਜਿਹੜੀ ਬਕਰਾ ਈਦ ਹੈ, ਇਹ ਮਤਲਬ ਹਰ ਚੀਜ਼ ਦੇ ਪਿੱਛੇ ਇਸਲਾਮ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ। ਇਹ ਬਕਰਾ ਈਦ ਹਜ਼ਰਤ ਇਬਰਾਹਿਮ ਅਲੈਹਿਸਲਾਮ ਤੋਂ, ਉਹਨਾਂ ਨੂੰ ਜਦੋਂ ਅੱਲਾ ਨੇ ਖਾਬ ਦੇ ਵਿੱਚ ਕਿਹਾ ਸੀ ਕਿ ਤੂੰ ਆਪਣੀ ਸਭ ਤੋਂ ਪਿਆਰੀ ਚੀਜ਼ ਕੋਈ ਅੱਲਾ ਦੇ ਰਸਤੇ 'ਚ ਕੁਰਬਾਨ ਕਰ, ਤਾਂ ਉਹਨਾਂ ਨੇ ਕਈ ਸੌ ਭੇਡ, ਕਈ ਸੌ ਬੱਕਰੀਆਂ ਕੁਰਬਾਨ ਕਰੀਆਂ ਸੀ ਅੱਲਾ ਦੇ ਰਸਤੇ 'ਚ। ਤਾਂ ਅੱਲਾਹ ਤਾਲਾ ਨੇ ਉਹ ਕਬੂਲ ਨਾ ਕਰਿਆ। ਦੂਸਰੇ ਦਿਨ ਫੇਰ ਉਹਨਾਂ ਨੂੰ ਕਿਹਾ ਵੀ ਇਹ ਨਹੀਂ ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ। ਉਹਨਾਂ ਦੀ 80-85 ਸਾਲ ਦੀ ਉਮਰ ਦੇ ਵਿੱਚ ਔਲਾਦ ਹੋਈ ਸੀ, ਬੇਟਾ ਹੋਇਆ ਸੀ, ਤੇ ਅੱਲਾ ਵੱਲੋਂ ਇਹ ਸੀ ਵੀ ਤੂੰ ਇਹਨੂੰ ਆਪਣੇ ਰਸਤੇ ਦੇ ਵਿੱਚ ਕੁਰਬਾਨ ਕਰ। ਤਾਂ ਉਹਨਾਂ ਨੇ ਜਦੋਂ ਉਸ ਬੱਚੇ ਨੂੰ ਗਰਦਨ ਤੇ ਛੁਰੀ ਚਲਾਈ, ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਬੱਚਾ ਜਿਉਂਦਾ ਜਾਗਦਾ ਖੜਾ, ਤੇ ਇਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਹੈ, ਇਹ ਉੱਥੋਂ ਹੀ ਸ਼ੁਰੂ ਹੋਇਆ ਸੀ ਵੀ ਅੱਲਾ ਦੇ ਰਾਹ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਆਪਣੀ ਔਲਾਦ ਵੀ ਕੁਰਬਾਨ ਕਰਨੀ ਪੈਂਦੀ ਹੈ, ਤੁਸੀਂ ਕਿਸੇ ਵੀ ਚੀਜ਼ ਤੋਂ ਗੁਰੇਜ਼ ਨਾ ਕਰੋ। ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਕੌਮ ਹੈ ਉਹਨੂੰ, ਗੈਰ ਮੁਸਲਮਾਨ ਲੋਕ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਵੀ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਇੱਥੇ ਹੀ ਇੰਨੀ ਕੁ ਬੇਨਤੀ, ਅਪੀਲ ਜ਼ਰੂਰ ਕਰੂੰਗਾ ਮੁਸਲਿਮ ਭਾਈਚਾਰੇ ਨੂੰ ਵੀ ਜਿਹੜਾ ਇਸਲਾਮ ਹੈ ਉਹ ਤਾਂ ਕੁਰਬਾਨੀਆਂ ਦੇ ਸਿਰਾਂ ਤੇ ਹੀ ਖੜਾ ਹੈ।
ਉਹ ਮਤਲਬ ਏਡੇ ਏਡੇ ਵਲੀ ਆਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਦਾ ਦਿਨ ਵੀ ਇਹਨੂੰ ਵੀ ਕੁਰਬਾਨੀ ਕਿਹਾ ਜਾਂਦਾ ਹੈ, ਕੁਰਬਾਨੀ ਦਾ ਦਿਨ ਕਿਹਾ ਜਾਂਦਾ ਹੈ। ਕੁਰਬਾਨੀ ਬੱਕਰਾ ਆਪਾਂ ਉਹਨੂੰ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ ਪਹਿਲਾਂ ਆਪਣੇ ਘਰ ਦੇ ਵਿੱਚ ਰੱਖ ਕੇ, ਉਸ ਤੋਂ ਬਾਅਦ ਉਹਨੂੰ ਕੁਰਬਾਨ ਕਰਿਆ ਜਾਂਦਾ ਹੈ, ਤਾਂ ਕਿ ਆਪਾਂ ਨੂੰ ਵਕਤ ਪੈਣ ਤੇ ਜੇਕਰ ਆਪਣੀ ਔਲਾਦ ਵੀ ਇਸੇ ਤਰ੍ਹਾਂ ਕੁਰਬਾਨ ਕਰਨੀ ਪਵੇ ਤਾਂ ਆਪਾਂ ਪਿੱਛੇ ਨਾ ਹਟੀਏ, ਰੱਬ ਰਾਹ ਦੇ ਰਸਤੇ ਦੇ ਵਿੱਚ, ਅੱਛਾਈ ਦੇ ਰਸਤੇ ਦੇ ਵਿੱਚ, ਸੱਚਾਈ ਦੇ ਰਸਤੇ ਦੇ ਵਿੱਚ। ਤਾਂ ਇਸਲਾਮ ਇਹੀ ਸਿਖਾਉਂਦਾ ਵੀ ਜਿਹੜੀ ਐਸੀ ਪ੍ਰਥਾ ਹੈ ਜਿਹੜੀ, ਉਹਨੂੰ ਸਾਰੇ ਹੀ ਲੋਕਾਂ ਨੂੰ, ਜਿਹੜੇ ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਵੀ ਇਹ ਰਾਹ ਰਸਤਾ ਜਿਹੜਾ ਇਸਲਾਮ ਦਾ, ਮੁਸਲਿਮ ਜਿਹੜਾ ਭਾਈਚਾਰਾ, ਉਹਨੂੰ ਵੀ ਇਸ ਦੇ ਉੱਪਰ ਚੱਲਣਾ ਚਾਹੀਦਾ। ਜੋ ਸਾਡੇ ਵੱਡੇ ਸਾਨੂੰ ਰਾਹ ਰਸਤੇ ਦਿਖਾ ਗਏ ਨੇ, ਸਾਨੂੰ ਉਹਨੂੰ ਕਾਇਮ ਰੱਖਣਾ ਚਾਹੀਦਾ। ਔਰ ਅੱਜ ਦੇ ਦਿਨ ਦੀ ਮੈਂ ਪੰਜਾਬ ਨਹੀਂ, ਪਟਿਆਲਾ ਨਹੀਂ, ਪੂਰੇ ਦੇਸ਼ ਤੇ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਈਦ ਉਲ ਅਜ਼ਹਾ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹੀ ਅਪੀਲ ਕਰਦਾ ਵੀ ਜਿਸ ਤਰ੍ਹਾਂ ਬਾਕੀ ਵਾਰ ਤਿਉਹਾਰ ਆਪਾਂ ਸਾਰੇ ਆਪਸੀ ਭਾਈਚਾਰਕ ਸਾਂਝ ਨਾਲ ਮਨਾਉਂਦੇ ਹਾਂ, ਇਹ ਈਦ ਉਲ ਅਜ਼ਹਾ ਦਾ ਤਿਉਹਾਰ ਵੀ ਇਸੇ ਤਰ੍ਹਾਂ ਆਪਾਂ ਮਿਲ ਜੁਲ ਕੇ ਮਨਾਈਏ।
अस्सलाम वालेकुम। आज हमारी बकरा ईद हैगी, हम बहुत अच्छे बकरे लेके आए हैं, आपको खिलाएंगे, ठीक है ना। बस मैं यही कहता हूँ, हाँ भाई, मेरी अल्लाह ताला से गुजारिश हैगी कि हमारी बकरा ईद बहुत अच्छी आज मनाई जाए। बस, thank you.
ਤਾਂ ਬਿਲਕੁਲ ਜੀ, ਦੇਖ ਰਹੇ ਹੋ ਤਸਵੀਰਾਂ ਵੀ ਕਿ ਈਦ ਨਮਾਜ਼ ਅਦਾ ਕਰਕੇ ਆਏ ਨੇ ਬਾਹਰ, ਤੁਸੀਂ ਦੇਖ ਰਹੇ ਹੋ ਮੁਬਾਰਕਬਾਦ ਦੇ ਰਹੇ ਇੱਕ ਦੂਜੇ ਨੂੰ ਜ਼ੋਰ ਸੇ।
ਸਭੀ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਇੱਕ ਭਾਈਚਾਰਕ ਸਾਂਝ ਦੀ ਇੱਕ ਉਹ ਹੈ ਵੀ ਸਾਰੇ ਏਕਤਾ ਦਾ ਪ੍ਰਤੀਕ ਹੈ ਇਹ ਤਿਉਹਾਰ। ਤੇ ਇਸ ਨਾਲ ਬਸ ਅਸੀਂ ਇਹੀ ਕਹਾਂਗੇ, ਹਿੰਦੂ, ਸਿੱਖ, ਮੁਸਲਿਮ ਸਭ ਈਸਾਈ ਭਾਈ ਭਾਈ, ਅਸੀਂ ਸਾਰੇ ਇੱਕ ਹੈ ਤੇ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
سبحان من أوجب صلاة العيد على كافة المؤمنين من الكائنات وحرم عليهم الصوم في الأيام الخمسة يوم عيد المسيا.
ਤਸਵੀਰਾਂ ਦੇਖ ਰਹੇ ਹੋ ਕਿ ਨਮਾਜ਼ ਅਦਾ ਕਰਕੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ ਆਏ ਨੇ, ਬੇਸ਼ੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਉਰੇ ਨਮਾਜ਼ ਜਿਹੜੀ ਕਿ ਅਦਾ ਹੋਈ ਸੀ। ਉੱਥੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਕੀਤੇ ਗਏ ਨੇ। ਖੁਦ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ, 4 ਨੰਬਰ ਡਿਵੀਜ਼ਨ ਲਾਹੌਰੀ ਗੇਟ ਦੇ ਐਸਐਚਓ ਸਪੈਸ਼ਲ ਬ੍ਰਾਂਚ ਸੀਆਈਡੀ, ਮਤਲਬ ਕੋਈ ਵੀ ਸੁਰੱਖਿਆ ਪੱਖੋਂ ਵੀ ਪੂਰੇ ਇੰਤਜ਼ਾਮ ਸੀ। ਸਵੇਰ ਤੋਂ ਹੀ ਪੁਲਿਸ ਮੁਲਾਜ਼ਮ ਜਿਹੜੇ ਕਿ ਆਪਣੀ ਡਿਊਟੀਆਂ ਤੇ ਤਾਇਨਾਤ ਹੈ ਔਰ ਤੁਸੀਂ ਦੇਖਦੇ ਹੋ। ਤੋਂ ਵੱਖ-ਵੱਖ ਉਹਨਾਂ ਨਾਲ ਗੱਲ ਕੀਤੀ ਤਾਂ ਸਾਰੀ ਕਿਹਾ ਕਿ ਭਾਈਚਾਰਕ ਸਾਂਝ ਹੈ ਔਰ ਉੱਤੇ ਹੀ ਇਹ ਜਿਹੜੀ ਈਦ ਦਾ ਤਿਉਹਾਰ ਮਨਾਇਆ ਜਾਂਦਾ। ਅੱਜ ਬਕਰੀਦ ਹੈਗੀ ਹੈ ਔਰ ਅੱਜ ਬੱਕਰੇ ਜਿਹੜੇ ਕਿ ਉਸ ਨੂੰ ਅੱਜ ਕੱਟ ਕੇ ਇਹਨਾਂ ਦੇ ਵਿੱਚ ਬੱਕਰੇ ਵੀ ਕਹਿੰਦੇ ਅੱਜ ਖਾਏ ਜਾਣਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
الله لمن حمده.
الله أكبر، الله أكبر، الله أكبر، الله أكبر. الحمد لله الرحمن الرحيم، مالك يوم الدين، إياك نعبد وإياك صراط الذين أنعمت عليهم غير المغضوب عليهم. والتين والزيتون وطور البلد الأمين. لقد خلقنا الإنسان في
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਜਿਹੜੀ ਕਿ ਈਦ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਵਿਖੇ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਹੈ ਤੇ ਈਦ ਤੇ ਕਰਕੇ ਆ ਰਹੇ ਹਾਂ, ਗੱਲ ਵੀ ਕਰਦੇ ਹਾਂ। ਖਾਨ ਸਾਹਿਬ, ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਈਦ ਉਲ ਅਜ਼ਹਾ, ਜਿਹਨੂੰ ਕਿ ਬਕਰਾ ਈਦ ਕਿਹਾ ਜਾਂਦਾ ਪੰਜਾਬ ਦੇ ਵਿੱਚ, ਤਾਂ ਇਹ ਜਿਹੜੀ ਬਕਰਾ ਈਦ ਹੈ, ਇਹ ਮਤਲਬ ਹਰ ਚੀਜ਼ ਦੇ ਪਿੱਛੇ ਇਸਲਾਮ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ। ਇਹ ਬਕਰਾ ਈਦ ਹਜ਼ਰਤ ਇਬਰਾਹਿਮ ਅਲੈਹਿਸਲਾਮ ਤੋਂ, ਉਹਨਾਂ ਨੂੰ ਜਦੋਂ ਅੱਲਾ ਨੇ ਖਾਬ ਦੇ ਵਿੱਚ ਕਿਹਾ ਸੀ ਕਿ ਤੂੰ ਆਪਣੀ ਸਭ ਤੋਂ ਪਿਆਰੀ ਚੀਜ਼ ਕੋਈ ਅੱਲਾ ਦੇ ਰਸਤੇ 'ਚ ਕੁਰਬਾਨ ਕਰ, ਤਾਂ ਉਹਨਾਂ ਨੇ ਕਈ ਸੌ ਭੇਡ, ਕਈ ਸੌ ਬੱਕਰੀਆਂ ਕੁਰਬਾਨ ਕਰੀਆਂ ਸੀ ਅੱਲਾ ਦੇ ਰਸਤੇ 'ਚ। ਤਾਂ ਅੱਲਾਹ ਤਾਲਾ ਨੇ ਉਹ ਕਬੂਲ ਨਾ ਕਰਿਆ। ਦੂਸਰੇ ਦਿਨ ਫੇਰ ਉਹਨਾਂ ਨੂੰ ਕਿਹਾ ਵੀ ਇਹ ਨਹੀਂ, ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ। ਉਹਨਾਂ ਦੀ 80-85 ਸਾਲ ਦੀ ਉਮਰ ਦੇ ਵਿੱਚ ਔਲਾਦ ਹੋਈ ਸੀ, ਬੇਟਾ ਹੋਇਆ ਸੀ, ਤੇ ਅੱਲਾ ਵੱਲੋਂ ਇਹ ਸੀ ਵੀ ਤੂੰ ਇਹਨੂੰ ਆਪਣੇ ਰਸਤੇ ਦੇ ਵਿੱਚ ਕੁਰਬਾਨ ਕਰ। ਤਾਂ ਉਹਨਾਂ ਨੇ ਜਦੋਂ ਉਸ ਬੱਚੇ ਨੂੰ ਗਰਦਨ ਤੇ ਛੁਰੀ ਚਲਾਈ, ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਬੱਚਾ ਜਿਉਂਦਾ ਜਾਗਦਾ ਖੜਾ, ਤੇ ਇਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਹੈ, ਇਹ ਉੱਥੋਂ ਹੀ ਸ਼ੁਰੂ ਹੋਇਆ ਸੀ ਵੀ ਅੱਲਾ ਦੇ ਰਾਹ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਆਪਣੀ ਔਲਾਦ ਵੀ ਕੁਰਬਾਨ ਕਰਨੀ ਪੈਂਦੀ ਹੈ, ਤੁਸੀਂ ਕਿਸੇ ਵੀ ਚੀਜ਼ ਤੋਂ ਗੁਰੇਜ਼ ਨਾ ਕਰੋ। ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਕੌਮ ਹੈ ਉਹਨੂੰ, ਗੈਰ ਮੁਸਲਮਾਨ ਲੋਕ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਵੀ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਇੱਥੇ ਹੀ ਇੰਨੀ ਕੁ ਬੇਨਤੀ, ਅਪੀਲ ਜ਼ਰੂਰ ਕਰੂੰਗਾ ਮੁਸਲਿਮ ਭਾਈਚਾਰੇ ਨੂੰ ਵੀ ਜਿਹੜਾ ਇਸਲਾਮ ਹੈ ਉਹ ਤਾਂ ਕੁਰਬਾਨੀਆਂ ਦੇ ਸਿਰਾਂ ਤੇ ਹੀ ਖੜਾ ਹੈ।
ਉਹ ਮਤਲਬ ਏਡੇ ਏਡੇ ਵਲੀ ਆਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਦਾ ਦਿਨ ਵੀ ਇਹਨੂੰ ਵੀ ਕੁਰਬਾਨੀ ਕਿਹਾ ਜਾਂਦਾ ਹੈ, ਕੁਰਬਾਨੀ ਦਾ ਦਿਨ ਕਿਹਾ ਜਾਂਦਾ ਹੈ। ਕੁਰਬਾਨੀ ਬੱਕਰਾ ਆਪਾਂ ਉਹਨੂੰ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ, ਪਹਿਲਾਂ ਆਪਣੇ ਘਰ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਉਹਨੂੰ ਕੁਰਬਾਨ ਕਰਿਆ ਜਾਂਦਾ, ਤਾਂ ਕਿ ਆਪਾਂ ਨੂੰ ਵਕਤ ਪੈਣ ਤੇ ਜੇਕਰ ਆਪਣੀ ਔਲਾਦ ਵੀ ਇਸੇ ਤਰ੍ਹਾਂ ਕੁਰਬਾਨ ਕਰਨੀ ਪਵੇ ਤਾਂ ਆਪਾਂ ਪਿੱਛੇ ਨਾ ਹਟੀਏ, ਰੱਬ ਰਾਹ ਦੇ ਰਸਤੇ ਦੇ ਵਿੱਚ, ਅੱਛਾਈ ਦੇ ਰਸਤੇ ਦੇ ਵਿੱਚ, ਸੱਚਾਈ ਦੇ ਰਸਤੇ ਦੇ ਵਿੱਚ। ਤਾਂ ਇਸਲਾਮ ਇਹੀ ਸਿਖਾਉਂਦਾ ਵੀ ਜਿਹੜੀ ਐਸੀ ਪ੍ਰਥਾ ਹੈ ਜਿਹੜੀ, ਉਹਨੂੰ ਸਾਰੇ ਹੀ ਲੋਕਾਂ ਨੂੰ, ਜਿਹੜੇ ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਵੀ ਇਹ ਰਾਹ ਰਸਤਾ ਜਿਹੜਾ ਇਸਲਾਮ ਦਾ, ਮੁਸਲਿਮ ਜਿਹੜਾ ਭਾਈਚਾਰਾ, ਉਹਨੂੰ ਵੀ ਇਸ ਦੇ ਉੱਪਰ ਚੱਲਣਾ ਚਾਹੀਦਾ। ਜੋ ਸਾਡੇ ਵੱਡੇ ਸਾਨੂੰ ਰਾਹ ਰਸਤੇ ਦਿਖਾ ਗਏ ਨੇ, ਸਾਨੂੰ ਉਹਨੂੰ ਕਾਇਮ ਰੱਖਣਾ ਚਾਹੀਦਾ। ਔਰ ਅੱਜ ਦੇ ਦਿਨ ਦੀ ਮੈਂ ਪੰਜਾਬ ਨਹੀਂ, ਪਟਿਆਲਾ ਨਹੀਂ, ਪੂਰੇ ਦੇਸ਼ ਤੇ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਈਦ ਉਲ ਅਜ਼ਹਾ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹੀ ਅਪੀਲ ਕਰਦਾ ਵੀ ਜਿਸ ਤਰ੍ਹਾਂ ਬਾਕੀ ਬਾਰ ਤਿਉਹਾਰ ਆਪਾਂ ਸਾਰੇ ਆਪਸੀ ਭਾਈਚਾਰਕ ਸਾਂਝ ਨਾਲ ਮਨਾਉਂਦੇ ਹਾਂ, ਇਹ ਈਦ ਉਲ ਅਜ਼ਹਾ ਦਾ ਤਿਉਹਾਰ ਵੀ ਇਸੇ ਤਰ੍ਹਾਂ ਆਪਾਂ ਮਿਲ ਜੁਲ ਕੇ ਮਨਾਈਏ।
अस्सलाम वालेकुम। आज हमारी बकरा ईद हैगी, हम बहुत अच्छे बकरे लेके आए हैं, आपको खिलाएंगे, ठीक है ना। बस मैं यही कहता हूँ, हाँ भाई, मेरी अल्लाह ताला से गुजारिश हैगी कि हमारी बकरा ईद बहुत अच्छी आज मनाई जाए। बस, thank you.
ਤਾਂ ਬਿਲਕੁਲ ਜੀ, ਦੇਖ ਰਹੇ ਹੋ ਤਸਵੀਰਾਂ ਵੀ ਕਿ ਈਦ ਨਮਾਜ਼ ਅਦਾ ਕਰਕੇ ਆਏ ਨੇ ਬਾਹਰ, ਤੁਸੀਂ ਦੇਖ ਰਹੇ ਹੋ ਮੁਬਾਰਕਬਾਦ ਦੇ ਰਹੇ ਇੱਕ ਦੂਜੇ ਨੂੰ ਜ਼ੋਰ ਸੇ।
ਸਭੀ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਇੱਕ ਭਾਈਚਾਰਕ ਸਾਂਝ ਦੀ ਇੱਕ ਉਹ ਹੈ ਵੀ ਸਾਰੇ ਏਕਤਾ ਦਾ ਪ੍ਰਤੀਕ ਹੈ ਇਹ ਤਿਉਹਾਰ। ਤੇ ਇਸ ਨਾਲ ਬਸ ਅਸੀਂ ਇਹੀ ਕਹਾਂਗੇ, ਹਿੰਦੂ, ਸਿੱਖ, ਮੁਸਲਿਮ ਸਭ ਈਸਾਈ ਭਾਈ ਭਾਈ, ਅਸੀਂ ਸਾਰੇ ਇੱਕ ਹੈ ਤੇ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
سبحان من أوجب صلاة العيد على كافة المؤمنين من الكائنات وحرم عليهم الصوم في الأيام الخمسة يوم عيد الأضحية.
ਤਸਵੀਰਾਂ ਦੇਖ ਰਹੇ ਹੋ ਕਿ ਨਮਾਜ਼ ਅਦਾ ਕਰਕੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ ਆਏ ਨੇ, ਬੇਸ਼ੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਉਰੇ ਨਮਾਜ਼ ਜਿਹੜੀ ਕਿ ਅਦਾ ਹੋਈ ਸੀ। ਉੱਥੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਕੀਤੇ ਗਏ ਨੇ। ਖੁਦ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ, 4 ਨੰਬਰ ਡਿਵੀਜ਼ਨ ਲਾਹੌਰੀ ਗੇਟ ਦੇ ਐਸਐਚਓ ਸਪੈਸ਼ਲ ਬ੍ਰਾਂਚ, ਸੀਆਈਡੀ, ਮਤਲਬ ਕੋਈ ਵੀ ਸੁਰੱਖਿਆ ਪੱਖੋਂ ਵੀ ਪੂਰੇ ਇੰਤਜ਼ਾਮ ਸੀ। ਸਵੇਰ ਤੋਂ ਹੀ ਪੁਲਿਸ ਮੁਲਾਜ਼ਮ ਜਿਹੜੇ ਕਿ ਆਪਣੀ ਡਿਊਟੀਆਂ ਤੇ ਤਾਇਨਾਤ ਹੈ ਔਰ ਤੁਸੀਂ ਦੇਖ ਰਹੇ ਹੋ। ਤੋਂ ਵੱਖ-ਵੱਖ ਉਹਨਾਂ ਨਾਲ ਗੱਲ ਕੀਤੀ ਤਾਂ ਹਰ ਇੱਕ ਕਿਹਾ ਕਿ ਭਾਈਚਾਰਕ ਸਾਂਝ ਹੈ ਔਰ ਉੱਤੇ ਹੀ ਇਹ ਜਿਹੜੀ ਈਦ ਦਾ ਤਿਉਹਾਰ ਮਨਾਇਆ ਜਾਂਦਾ। ਅੱਜ ਬਕਰੀਦ ਹੈਗੀ ਹੈ ਔਰ ਅੱਜ ਬੱਕਰੇ ਜਿਹੜੇ ਕਿ ਉਸ ਨੂੰ ਅੱਜ ਕੱਟ ਕੇ ਇਹਨਾਂ ਦੇ ਵਿੱਚ ਬੱਕਰੇ ਵੀ ਕਹਿੰਦੇ ਅੱਜ ਖਾਏ ਜਾਣਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
الله لمن حمده.
الله أكبر، الله أكبر، الله أكبر، الله أكبر. الحمد لله الرحمن الرحيم، مالك يوم الدين، إياك نعبد وإياك صراط الذين أنعمت عليهم غير المغضوب عليهم. والتين والزيتون وطور البلد الأمين. لقد خلقنا الإنسان في
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਜਿਹੜੀ ਕਿ ਈਦ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਵਿਖੇ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਹੈ ਤੇ ਈਦ ਤੇ ਕਰਕੇ ਆ ਰਹੇ ਹਾਂ, ਗੱਲ ਵੀ ਕਰਦੇ ਹਾਂ। ਖਾਨ ਸਾਹਿਬ, ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਈਦ ਉਲ ਅਜ਼ਹਾ, ਜਿਹਨੂੰ ਕਿ ਬਕਰਾ ਈਦ ਕਿਹਾ ਜਾਂਦਾ ਪੰਜਾਬ ਦੇ ਵਿੱਚ, ਤਾਂ ਇਹ ਜਿਹੜੀ ਬਕਰਾ ਈਦ ਹੈ, ਇਹ ਮਤਲਬ ਹਰ ਚੀਜ਼ ਦੇ ਪਿੱਛੇ ਇਸਲਾਮ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ। ਇਹ ਬਕਰਾ ਈਦ ਹਜ਼ਰਤ ਇਬਰਾਹਿਮ ਅਲੈਹਿੱਸਲਾਮ ਤੋਂ ਉਹਨਾਂ ਨੂੰ ਜਦੋਂ ਅੱਲਾ ਨੇ ਖਾਬ ਦੇ ਵਿੱਚ ਕਿਹਾ ਸੀ ਕਿ ਤੂੰ ਆਪਣੀ ਸਭ ਤੋਂ ਪਿਆਰੀ ਚੀਜ਼ ਕੋਈ ਅੱਲਾ ਦੇ ਰਸਤੇ 'ਚ ਕੁਰਬਾਨ ਕਰ, ਤਾਂ ਉਹਨਾਂ ਨੇ ਕਈ ਸੌ ਭੇਡ, ਕਈ ਸੌ ਬੱਕਰੀਆਂ ਕੁਰਬਾਨ ਕਰੀਆਂ ਸੀ ਅੱਲਾ ਦੇ ਰਸਤੇ 'ਚ। ਤਾਂ ਅੱਲਾਹ ਤਾਲਾ ਨੇ ਉਹ ਕਬੂਲ ਨਾ ਕਰਿਆ। ਦੂਸਰੇ ਦਿਨ ਫੇਰ ਉਹਨਾਂ ਨੂੰ ਕਿਹਾ ਵੀ ਇਹ ਨਹੀਂ ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ। ਉਹਨਾਂ ਦੀ 80-85 ਸਾਲ ਦੀ ਉਮਰ ਦੇ ਵਿੱਚ ਔਲਾਦ ਹੋਈ ਸੀ, ਬੇਟਾ ਹੋਇਆ ਸੀ, ਤੇ ਅੱਲਾਹ ਵੱਲੋਂ ਇਹ ਸੀ ਵੀ ਤੂੰ ਇਹਨੂੰ ਆਪਣੇ ਰਸਤੇ ਦੇ ਵਿੱਚ ਕੁਰਬਾਨ ਕਰ। ਤਾਂ ਉਹਨਾਂ ਨੇ ਜਦੋਂ ਉਸ ਬੱਚੇ ਨੂੰ ਗਰਦਨ ਤੇ ਛੁਰੀ ਚਲਾਈ, ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਬੱਚਾ ਜਿਉਂਦਾ ਜਾਗਦਾ ਖੜਾ ਹੈ, ਤੇ ਇਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਹੈ ਇਹ ਉੱਥੋਂ ਹੀ ਸ਼ੁਰੂ ਹੋਇਆ ਸੀ ਵੀ ਅੱਲਾ ਦੇ ਰਾਹ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਆਪਣੀ ਔਲਾਦ ਵੀ ਕੁਰਬਾਨ ਕਰਨੀ ਪੈਂਦੀ ਹੈ, ਤੁਸੀਂ ਕਿਸੇ ਵੀ ਚੀਜ਼ ਤੋਂ ਗੁਰੇਜ਼ ਨਾ ਕਰੋ। ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਕੌਮ ਹੈ ਉਹਨੂੰ, ਗੈਰ ਮੁਸਲਮਾਨ ਲੋਕ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਵੀ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਇੱਥੇ ਹੀ ਇੰਨੀ ਕੁ ਬੇਨਤੀ, ਅਪੀਲ ਜ਼ਰੂਰ ਕਰੂੰਗਾ ਮੁਸਲਿਮ ਭਾਈਚਾਰੇ ਨੂੰ ਵੀ ਜਿਹੜਾ ਇਸਲਾਮ ਹੈ ਉਹ ਤਾਂ ਕੁਰਬਾਨੀਆਂ ਦੇ ਸਿਰਾਂ ਤੇ ਹੀ ਖੜਾ ਹੈ।
ਉਹ ਮਤਲਬ ਏਡੇ ਏਡੇ ਵਲੀ ਆਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਦਾ ਦਿਨ ਵੀ ਇਹਨੂੰ ਵੀ ਕੁਰਬਾਨੀ ਕਿਹਾ ਜਾਂਦਾ ਹੈ, ਕੁਰਬਾਨੀ ਦਾ ਦਿਨ ਕਿਹਾ ਜਾਂਦਾ ਹੈ। ਕੁਰਬਾਨੀ ਬੱਕਰਾ ਆਪਾਂ ਉਹਨੂੰ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ, ਪਹਿਲਾਂ ਆਪਣੇ ਘਰ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਉਹਨੂੰ ਕੁਰਬਾਨ ਕਰਿਆ ਜਾਂਦਾ ਹੈ, ਤਾਂ ਕਿ ਆਪਾਂ ਨੂੰ ਵਕਤ ਪੈਣ ਤੇ ਜੇਕਰ ਆਪਣੀ ਔਲਾਦ ਵੀ ਇਸੇ ਤਰ੍ਹਾਂ ਕੁਰਬਾਨ ਕਰਨੀ ਪਵੇ ਤਾਂ ਆਪਾਂ ਪਿੱਛੇ ਨਾ ਹਟੀਏ, ਰੱਬ ਰਾਹ ਦੇ ਰਸਤੇ ਦੇ ਵਿੱਚ, ਅੱਛਾਈ ਦੇ ਰਸਤੇ ਦੇ ਵਿੱਚ, ਸੱਚਾਈ ਦੇ ਰਸਤੇ ਦੇ ਵਿੱਚ। ਤਾਂ ਇਸਲਾਮ ਇਹੀ ਸਿਖਾਉਂਦਾ ਵੀ ਜਿਹੜੀ ਐਸੀ ਪ੍ਰਥਾ ਹੈ ਜਿਹੜੀ, ਉਹਨੂੰ ਸਾਰੇ ਹੀ ਲੋਕਾਂ ਨੂੰ, ਜਿਹੜੇ ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਵੀ ਇਹ ਰਾਹ ਰਸਤਾ ਜਿਹੜਾ ਇਸਲਾਮ ਦਾ, ਮੁਸਲਿਮ ਜਿਹੜਾ ਭਾਈਚਾਰਾ, ਉਹਨੂੰ ਵੀ ਇਸ ਦੇ ਉੱਪਰ ਚੱਲਣਾ ਚਾਹੀਦਾ। ਜੋ ਸਾਡੇ ਵੱਡੇ ਸਾਨੂੰ ਰਾਹ ਰਸਤੇ ਦਿਖਾ ਗਏ ਨੇ, ਸਾਨੂੰ ਉਹਨੂੰ ਕਾਇਮ ਰੱਖਣਾ ਚਾਹੀਦਾ। ਔਰ ਅੱਜ ਦੇ ਦਿਨ ਦੀ ਮੈਂ ਪੰਜਾਬ ਨਹੀਂ, ਪਟਿਆਲਾ ਨਹੀਂ, ਪੂਰੇ ਦੇਸ਼ ਤੇ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਈਦ ਉਲ ਅਜ਼ਹਾ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹੀ ਅਪੀਲ ਕਰਦਾ ਵੀ ਜਿਸ ਤਰ੍ਹਾਂ ਬਾਕੀ ਵਾਰ ਤਿਉਹਾਰ ਆਪਾਂ ਸਾਰੇ ਆਪਸੀ ਭਾਈਚਾਰਕ ਸਾਂਝ ਨਾਲ ਮਨਾਉਂਦੇ ਹਾਂ, ਇਹ ਈਦ ਉਲ ਅਜ਼ਹਾ ਦਾ ਤਿਉਹਾਰ ਵੀ ਇਸੇ ਤਰ੍ਹਾਂ ਆਪਾਂ ਮਿਲ ਜੁਲ ਕੇ ਮਨਾਈਏ।
अस्सलाम वालेकुम। आज हमारी बकरा ईद हैगी, हम बहुत अच्छे बकरे लेके आए हैं, आपको खिलाएंगे, ठीक है ना? बस मैं यही कहता हूँ, हाँ भाई, मेरी अल्लाह ताला से गुजारिश हैगी कि हमारी बकरा ईद बहुत अच्छी आज मनाई जाए। बस, thank you.
ਤਾਂ ਬਿਲਕੁਲ ਜੀ, ਦੇਖ ਰਹੇ ਹੋ ਤਸਵੀਰਾਂ ਵੀ ਕਿ ਈਦ ਨਮਾਜ਼ ਅਦਾ ਕਰਕੇ ਆਏ ਨੇ ਬਾਹਰ, ਤੁਸੀਂ ਦੇਖ ਰਹੇ ਹੋ ਮੁਬਾਰਕਬਾਦ ਦੇ ਰਹੇ ਇੱਕ ਦੂਜੇ ਨੂੰ ਜ਼ੋਰ ਸੇ।
ਸਭੀ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਇੱਕ ਭਾਈਚਾਰਕ ਸਾਂਝ ਦੀ ਇੱਕ ਉਹ ਹੈ ਵੀ ਸਾਰੇ ਏਕਤਾ ਦਾ ਪ੍ਰਤੀਕ ਹੈ ਇਹ ਤਿਉਹਾਰ। ਤੇ ਇਸ ਨਾਲ ਬਸ ਅਸੀਂ ਇਹੀ ਕਹਾਂਗੇ, ਹਿੰਦੂ, ਸਿੱਖ, ਮੁਸਲਿਮ ਸਭ ਈਸਾਈ ਭਾਈ ਭਾਈ, ਅਸੀਂ ਸਾਰੇ ਇੱਕ ਹੈ ਤੇ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
سبحان من أوجب صلاة العيد على كافة المؤمنين من الكائنات وحرم عليهم الصوم في الأيام الخمسة يوم عيد الأضحية.
ਤਸਵੀਰਾਂ ਦੇਖ ਰਹੇ ਹੋ ਕਿ ਨਮਾਜ਼ ਅਦਾ ਕਰਕੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ ਆਏ ਨੇ, ਬੇਸ਼ੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਉਰੇ ਨਮਾਜ਼ ਜਿਹੜੀ ਕਿ ਅਦਾ ਹੋਈ ਸੀ। ਉੱਥੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਕੀਤੇ ਗਏ ਨੇ। ਖੁਦ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ, 4 ਨੰਬਰ ਡਿਵੀਜ਼ਨ ਲਾਹੌਰੀ ਗੇਟ ਦੇ ਐਸਐਚਓ ਸਪੈਸ਼ਲ ਬ੍ਰਾਂਚ, ਸੀਆਈਡੀ, ਮਤਲਬ ਕੋਈ ਵੀ ਸੁਰੱਖਿਆ ਪੱਖੋਂ ਵੀ ਪੂਰੇ ਇੰਤਜ਼ਾਮ ਸੀ। ਸਵੇਰ ਤੋਂ ਹੀ ਪੁਲਿਸ ਮੁਲਾਜ਼ਮ ਜਿਹੜੇ ਕਿ ਆਪਣੀ ਡਿਊਟੀਆਂ ਤੇ ਤਾਇਨਾਤ ਹੈ ਔਰ ਤੁਸੀਂ ਦੇਖ ਰਹੇ ਹੋ। ਤੋਂ ਵੱਖ-ਵੱਖ ਉਹਨਾਂ ਨਾਲ ਗੱਲ ਕੀਤੀ ਤਾਂ ਸਾਰੀ ਕਿਹਾ ਕਿ ਭਾਈਚਾਰਕ ਸਾਂਝ ਹੈ ਔਰ ਉੱਤੇ ਹੀ ਇਹ ਜਿਹੜੀ ਈਦ ਦਾ ਤਿਉਹਾਰ ਮਨਾਇਆ ਜਾਂਦਾ। ਅੱਜ ਬਕਰੀਦ ਹੈਗੀ ਹੈ ਔਰ ਅੱਜ ਬੱਕਰੇ ਜਿਹੜੇ ਕਿ ਉਸ ਨੂੰ ਅੱਜ ਕੱਟ ਕੇ ਇਹਨਾਂ ਦੇ ਵਿੱਚ ਬੱਕਰੇ ਵੀ ਕਹਿੰਦੇ ਅੱਜ ਖਾਏ ਜਾਣਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
الله لمن حمده.
الله أكبر، الله أكبر، الله أكبر، الله أكبر. الحمد لله الرحمن الرحيم، مالك يوم الدين، إياك نعبد وإياك صراط الذين أنعمت عليهم غير المغضوب عليهم. والتين والزيتون وطور البلد الأمين. لقد خلقنا الإنسان في
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਜਿਹੜੀ ਕਿ ਈਦ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਵਿਖੇ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਹੈ ਤੇ ਈਦ ਤੇ ਕਰਕੇ ਆ ਰਹੇ ਹਾਂ, ਗੱਲ ਵੀ ਕਰਦੇ ਹਾਂ। ਖਾਨ ਸਾਹਿਬ, ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਈਦ ਉਲ ਅਜ਼ਹਾ, ਜਿਹਨੂੰ ਕਿ ਬਕਰਾ ਈਦ ਕਿਹਾ ਜਾਂਦਾ ਪੰਜਾਬ ਦੇ ਵਿੱਚ, ਤਾਂ ਇਹ ਜਿਹੜੀ ਬਕਰਾ ਈਦ ਹੈ, ਇਹ ਮਤਲਬ ਹਰ ਚੀਜ਼ ਦੇ ਪਿੱਛੇ ਇਸਲਾਮ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ। ਇਹ ਬਕਰਾ ਈਦ ਹਜ਼ਰਤ ਇਬਰਾਹਿਮ ਅਲੈਹਿਸਲਾਮ ਤੋਂ, ਉਹਨਾਂ ਨੂੰ ਜਦੋਂ ਅੱਲਾ ਨੇ ਖਾਬ ਦੇ ਵਿੱਚ ਕਿਹਾ ਸੀ ਕਿ ਤੂੰ ਆਪਣੀ ਸਭ ਤੋਂ ਪਿਆਰੀ ਚੀਜ਼ ਕੋਈ ਅੱਲਾ ਦੇ ਰਸਤੇ 'ਚ ਕੁਰਬਾਨ ਕਰ, ਤਾਂ ਉਹਨਾਂ ਨੇ ਕਈ ਸੌ ਭੇਡ, ਕਈ ਸੌ ਬੱਕਰੀਆਂ ਕੁਰਬਾਨ ਕਰੀਆਂ ਸੀ ਅੱਲਾ ਦੇ ਰਸਤੇ 'ਚ। ਤਾਂ ਅੱਲਾਹ ਤਾਲਾ ਨੇ ਉਹ ਕਬੂਲ ਨਾ ਕਰੀਆਂ। ਦੂਸਰੇ ਦਿਨ ਫੇਰ ਉਹਨਾਂ ਨੂੰ ਕਿਹਾ ਵੀ ਇਹ ਨਹੀਂ ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ। ਉਹਨਾਂ ਦੀ 80-85 ਸਾਲ ਦੀ ਉਮਰ ਦੇ ਵਿੱਚ ਔਲਾਦ ਹੋਈ ਸੀ, ਬੇਟਾ ਹੋਇਆ ਸੀ, ਤੇ ਅੱਲਾ ਵੱਲੋਂ ਇਹ ਸੀ ਵੀ ਤੂੰ ਇਹਨੂੰ ਆਪਣੇ ਰਸਤੇ ਦੇ ਵਿੱਚ ਕੁਰਬਾਨ ਕਰ। ਤਾਂ ਉਹਨਾਂ ਨੇ ਜਦੋਂ ਉਸ ਬੱਚੇ ਨੂੰ ਗਰਦਨ ਤੇ ਛੁਰੀ ਚਲਾਈ, ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਬੱਚਾ ਜਿਉਂਦਾ ਜਾਗਦਾ ਖੜਾ ਹੈ, ਤੇ ਇਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਹੈ ਇਹ ਉੱਥੋਂ ਹੀ ਸ਼ੁਰੂ ਹੋਇਆ ਸੀ ਵੀ ਅੱਲਾ ਦੇ ਰਾਹ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਆਪਣੀ ਔਲਾਦ ਵੀ ਕੁਰਬਾਨ ਕਰਨੀ ਪੈਂਦੀ ਹੈ, ਤੁਸੀਂ ਕਿਸੇ ਵੀ ਚੀਜ਼ ਤੋਂ ਗੁਰੇਜ਼ ਨਾ ਕਰੋ। ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਕੌਮ ਹੈ ਉਹਨੂੰ, ਗੈਰ ਮੁਸਲਮਾਨ ਲੋਕ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਵੀ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਇੱਥੇ ਹੀ ਇੰਨੀ ਕੁ ਬੇਨਤੀ, ਅਪੀਲ ਜ਼ਰੂਰ ਕਰੂੰਗਾ ਮੁਸਲਿਮ ਭਾਈਚਾਰੇ ਨੂੰ ਵੀ ਜਿਹੜਾ ਇਸਲਾਮ ਹੈ ਉਹ ਤਾਂ ਕੁਰਬਾਨੀਆਂ ਦੇ ਸਿਰਾਂ ਤੇ ਹੀ ਖੜਾ ਹੈ।
ਉਹ ਮਤਲਬ ਏਡੇ ਏਡੇ ਵਲੀ ਆਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਦਾ ਦਿਨ ਵੀ ਇਹਨੂੰ ਵੀ ਕੁਰਬਾਨੀ ਕਿਹਾ ਜਾਂਦਾ ਹੈ, ਕੁਰਬਾਨੀ ਦਾ ਦਿਨ ਕਿਹਾ ਜਾਂਦਾ ਹੈ। ਕੁਰਬਾਨੀ ਬੱਕਰਾ ਆਪਾਂ ਉਹਨੂੰ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ ਪਹਿਲਾਂ ਆਪਣੇ ਘਰ ਦੇ ਵਿੱਚ ਰੱਖ ਕੇ, ਉਸ ਤੋਂ ਬਾਅਦ ਉਹਨੂੰ ਕੁਰਬਾਨ ਕਰਿਆ ਜਾਂਦਾ ਤਾਂ ਕਿ ਆਪਾਂ ਨੂੰ ਵਕਤ ਪੈਣ ਤੇ ਜੇਕਰ ਆਪਣੀ ਔਲਾਦ ਵੀ ਇਸੇ ਤਰ੍ਹਾਂ ਕੁਰਬਾਨ ਕਰਨੀ ਪਵੇ ਤਾਂ ਆਪਾਂ ਪਿੱਛੇ ਨਾ ਹਟੀਏ, ਰੱਬ ਰਾਹ ਦੇ ਰਸਤੇ ਦੇ ਵਿੱਚ, ਅੱਛਾਈ ਦੇ ਰਸਤੇ ਦੇ ਵਿੱਚ, ਸੱਚਾਈ ਦੇ ਰਸਤੇ ਦੇ ਵਿੱਚ। ਤਾਂ ਇਸਲਾਮ ਇਹੀ ਸਿਖਾਉਂਦਾ ਵੀ ਜਿਹੜੀ ਐਸੀ ਪ੍ਰਥਾ ਹੈ ਜਿਹੜੀ, ਉਹਨੂੰ ਸਾਰੇ ਹੀ ਲੋਕਾਂ ਨੂੰ, ਜਿਹੜੇ ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਵੀ ਇਹ ਰਾਹ ਰਸਤਾ ਜਿਹੜਾ ਇਸਲਾਮ ਦਾ, ਮੁਸਲਿਮ ਜਿਹੜਾ ਭਾਈਚਾਰਾ, ਉਹਨੂੰ ਵੀ ਇਸ ਦੇ ਉੱਪਰ ਚੱਲਣਾ ਚਾਹੀਦਾ, ਜੋ ਸਾਡੇ ਵੱਡੇ ਸਾਨੂੰ।